ਤਨਤਨ ਸਾਹਿਬ ਸਤਿਗੁਰੂ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ 450 ਸਾਲਾਂ ਗੁਰਤਾ ਗੱਦੀ ਦਿਵਸ ਨੂੰ ਆਪਾਂ ਅੱਜ ਵੱਡੇ ਪੱਧਰ ਤੇ ਦੇਸ਼ ਤੇ ਵਿਦੇਸ਼ ਦੇ ਵਿੱਚ ਸਮੂਹ ਗੁਰਨਾਨਕ ਨਾਮ ਲੇਵਾ ਮਾਈ ਭਾਈ ਆਪਣੇ ਵੱਲੋਂ ਨਤਮਸਤਕ ਹੋ ਰਿਹਾ। ਸਾਹਿਬ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀਆਂ ਬੜਿਆਈਆਂ ਅੱਜ ਇਸ ਧਰਤੀ ਤੇ ਨਹੀਂ ਦੇਸ਼ ਤੇ ਵਿਦੇਸ਼ ਦੀ ਧਰਤੀ ਤੇ ਵੀ ਓਵੇਂ ਗੂੰਜਾਂ ਪੈਂਦੀਆਂ ਜਿਤੇ ਜਿਵੇਂ ਇੱਥੇ ਗੂੰਜਾਂ ਪੈਂਦੀਆਂ ਮੈਂ ਲੰਬਾ ਨਹੀਂ ਬੋਲਣਾ 2 ਮਿੰਟ ਚ ਮੈਂ ਆਪਣੀ ਬੇਨਤੀ ਕਰਕੇ ਤੁਹਾਤੋਂ ਖਿਮਾ ਲੈ ਲਵਾਂ ਧੰਨ ਗੁਰੂ ਨਾਨਕ ਦੇ ਪਾਤਸ਼ਾਹ ਜੀ ਨੇ ਜਦੋਂ ਪ੍ਰਕਾਸ਼ ਇਸ ਧਰਤੀ ਤੇ ਧਾਰਿਆ ਤੇ ਸਤਿਗੁਰ ਜੀ ਦੀ ਅਗਵਾਈ ਪਵਿੱਤਰ ਮੂਲ ਮੰਤਰ ਨੇ ਕੀਤੀ ਉਹ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਸਤਿਗੁਰ ਜੀ ਨੇ ਗੁਰ ਸ਼ਬਦ ਨੂੰ ਸਮਰਪਿਤ ਹੋ ਕੇ ਇਸ ਸਮੁੱਚੀ ਮਨੁੱਖਤਾ ਨੂੰ ਇੱਕ ਨਵੇਕਲਾ ਜਿਹੜਾ ਉਹ ਸਿਧਾਂਤ ਬਖਸ਼ਿਸ਼ ਕੀਤਾ ਜਿਹੜਾ ਪਾਵਾਂ ਪਹਿਲਾਂ ਵੀ ਕੀਰਤੀ ਕਰਦੇ ਸੀ ਇਸ ਧਰਤੀ ਤੇ ਪਰ ਸਤਗੁਰੂ ਜੀ ਨੇ ਇੱਕ ਓੰਕਾਰ ਦੀ ਰਚਨਾ ਕਰਕੇ ਪਵਿੱਤਰ ਮੂਲ ਮੰਤਰ ਦੀ ਰਚਨਾ ਕਰਕੇ ਗੁਰਸ਼ਬਦ ਦੇ ਪੁਜਾਰੀ ਸਿੱਖਾਂ ਨੂੰ ਬਣਾਇਆ ਗੁਰੂ ਨਾਨਕ ਦੇ ਪਾਤਸ਼ਾਹ ਜੀ ਤੋਂ ਬਾਅਦ ਜਦੋਂ ਗੁਰਵੰਗਤ ਦੇ ਪਾਤਸ਼ਾਹ ਜੀ ਉਸ ਦੂਏ ਜਾਮੇ ਦੇ ਵਿੱਚ ਸਤਗੁਰੂ ਜੀ ਨੇ ਪ੍ਰਗਟ ਕੀਤੇ ਇੱਕ ਸਮਰਪਤ ਆਜ ਸਾਨੂੰ ਦੇਖਣਾ ਪਊਗਾ ਕਿਉਂਕਿ ਗੁਰੂ ਦੀਆਂ ਜਿਹੜੀਆਂ ਬਾਤਾਂ ਉਹ ਤਾਂ ਗੁਰੂ ਹੀ ਜਾਣਦਾ ਮਨੁੱਖ ਉਸ ਸੰਤਲ ਤੇ ਕਦੇ ਵੀ ਨਹੀਂ ਜਾ ਸਕਦਾ ਗੁਰੂ ਅੰਗਦ ਦੇ ਪਾਤਸ਼ਾਹ ਜੀ ਗੁਰਨਾਨਕ ਦੇਵ ਪਾਤਸ਼ਾਹ ਦੇ ਪਿੱਛੇ-ਪਿੱਛੇ ਤੁਰੇ ਜਾ ਰਹੇ ਜਿੱਲੇ ਸਾਰੇ ਅੱਕ ਥੱਕ ਕੇ ਛੱਡ ਕੇ ਚਲੇ ਗਏ ਦੋ ਆਤਮਾਾਂ ਮਾ ਪਵਿੱਤਰ ਰਹਿ ਗਈਆਂ ਜਿਨ੍ਹਾਂ ਵਿੱਚ ਬਾਬਾ ਬੁੱਢਾ ਜੀ ਜਿਨ੍ਹਾਂ ਨੂੰ ਬਹੁਤ ਵੱਡਾ ਮਾਣ ਸਿੱਖ ਪੰਥ ਦੇ ਵਿੱਚ ਗੁਰ ਇਤਿਹਾਸ ਦਾ ਅੱਧਾ ਸਮਾਂ ਉਹਨਾਂ ਦੇ ਹਿੱਸੇ ਆਇਆ ਉਹਨਾਂ ਨੂੰ ਬਾਹਰ ਗੁਰੂ ਨਾਨਕ ਦੇ ਪਾਤਸ਼ਾਹ ਨੇ ਬਖਸ਼ਿਸ਼ ਕੀਤਾ ਬਾਬਾ ਬਬੜਾ ਜੀ ਤੋਂ ਬਾਅਦ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇ ਪਾਤਸ਼ਾਹ ਜੀ ਨੂੰ ਗਿਆ ਪੇ ਜਾ ਮੁਰਜਾ ਹੁਣ ਤੇ ਪਤਾ ਕੀ ਕਿਹਾ ਕਹਿੰਦੇ ਸਤਗੁਰ ਜੀ ਕੋ ਥਾਂ ਹੀ ਨਹੀਂ ਕਿੱਥੇ ਨੂੰ ਮੋੜਾਂ ਥਾਂ ਹੀ ਤੇਰੇ ਚਰਨਾਂ ਵਿੱਚ ਆ ਤੇ ਸਤਗੁਰਾਂ ਨੇ ਦੇਖਿਆ ਕਿ ਹੁਣ ਇਹ ਸਮਾਂ ਆ ਗਿਆ ਆਪਣੀ ਜੋਤ ਇਸ ਪਵਿੱਤਰ ਆਤਮਾ ਵਿੱਚ ਟਕਾਉਣ ਤੇ ਗੁਰੂ ਅੰਗਦ ਦੇ ਪਾਤਸ਼ਾਹ ਜੀ ਨੇ ਦੇਖੋ ਜਦੋਂ ਸਮਾ ਇਹੋ ਜਿਹਾ ਆਇਆ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਜਿਲੇ ਉਹ ਖੱਡੀ ਦੀ ਗੱਲ ਕਰਦੇ ਪੈਰ ਦੇ ਵਿੱਚ ਠੋਡ ਬੱਜਾ ਫਿਰ ਕਿਹਾ ਨਸਾਮਾ ਤੇ ਗੁਰੂ ਅੰਗਦ ਦੇ ਪਾਤਸ਼ਾਹ ਜੀ ਨੇ ਉਸੇ ਵੇਲੇ ਉਹ ਪਵਿੱਤਰ ਜੋਤ ਜਿਹੜੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਸੀ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਉਹ ਤੀਜੀ ਜੋਤ ਬਖਸ਼ਿਸ਼ ਕੇ ਆਪ ਸੱਚਖੰਡ ਪਿਆਨਾ ਕਰ ਗਏ ਇਸੇ ਤਰਜ ਤੇ ਹੁਣ ਕਿਉਂਕਿ ਮੇਰੇ ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਉਹਨਾਂ ਦੇ ਨਾਲ ਗਿਆਨੀ ਗੁਰਮਿੰਦਰ ਸਿੰਘ ਜੀ ਸਿੰਘ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਉਹ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਕੇ ਗਏ ਆ ਬਾਬਾ ਬਲਵੀਰ ਸਿੰਘ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਕੇ ਗਏ ਮੁਖੀ ਪੰਥ ਅਕਾਲੀ ਸ਼ਰੋਮਣੀ ਅਕਾਲੀ ਪੰਥ ਬੁੱਢਾ ਦਲ 96 ਕਰੋੜੀ ਉਹ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਕੇ ਗਏ ਸਿੱਖ ਪੰਥ ਦੀ ਮਹਾਨ ਸੰਪਰਦਾ ਨਹੀਂ ਇੱਕ ਜਥੇਬੰਦੀ ਆ ਜੇ ਜਥੇਬੰਦੀ ਨੂੰ ਇਹ ਸ਼ਹੀਦਾਂ ਹੋਣ ਦਾ ਸ਼ਹੀਦਾਂ ਦੀ ਜਥੇਬੰਦੀ ਹੋਣ ਦਾ ਮਾਨ ਬਖਸ਼ਿਸ਼ ਹੋਇਆ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਮੁਖੀ ਦਮਦਮੀ ਟਕਸਾਲ ਪ੍ਰਧਾਨ ਸੰਤ ਸਮਾਜ ਉਹ ਹੁਣੇ ਵਿਚਾਰ ਕਰ ਰਹੇ ਸੀ ਕਿ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਮਹਿਣ ਮਕਹਿਣੀ ਹੋਏ ਸਾਰੇ ਹੀ ਕਿ ਕਿਸੇ ਸਹੌਰਿਆਂ ਦੇ ਆ ਕੇ ਇਹ ਆਪਣੇ ਟੋਕਰੀ ਢੋਣ ਦਾ ਸੁਭਾਗਾ ਸਮਾਂ ਮਿਲਿਆ 사ਤਗੁਰ ਜੀ ਨੇ ਫਿਰ ਛੱਤਰ ਸਿਰ ਤੇ ਰੱਖ ਦਿੱਤਾ ਉਹ ਗੁਰੂ ਰਾਮਦਾਸ ਪਾਤਸ਼ਾਹ ਦੇ ਹਿੱਸੇ ਆਇਆ ਜਿਹੜਾ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਸਮਾਂ ਬਖਸ਼ਿਸ਼ ਕੀਤਾ ਸੀ ਤੇ ਮੈਂ ਇੱਕ ਦਿਨ ਸੈਮੀਨਾਰ ਦੇ ਵਿੱਚ ਵੀ ਇਹ ਕਰਦਾ ਸੀ ਗੱਲ ਕਈ ਵਾਰੀ ਸਾਡੇ ਹੁੰਦੀ ਗੱਲ ਕਿ ਛੋਡੀਆਂ ਦੀ ਜਿਹੜੀ ਪੀੜ੍ਹੀ ਸੀ ਇਹ ਗੁਰਤਾ ਗੱਦੀ ਇਸ ਵੰਸ ਦੇ ਵਿੱਚ ਰਹੀ ਇਹਦਾ ਇੱਕ ਵੱਡਾ ਕਾਰਨ ਵੀ ਕਿਉਂਕਿ ਉਹਦਾ ਕਾਰਨ ਕੀ ਸੀ ਸਤਗੁਰਾਂ ਨੂੰ ਪਤਾ ਸੀ ਕਿ ਆਉਣ ਵਾਲਾ ਸਮਾਂ ਇੱਕ ਜ਼ੁਲਮ ਦੀ ਨੇਰੀ ਚ ੱਲਣੀ ਆ ਉਹਦੇ ਵਿੱਚ ਬਲਦੀ ਅੱਗ ਦੇ ਵਿੱਚ ਗੁਰੂ ਜੋਤ ਅਗਵਾਈ ਕਰੂਗੀ ਤੇ ਸਤਗੁਰ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਇਹ ਜੋਤ ਜਿਹੜੀ ਆਪਣੀ ਉਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵਿੱਚ ਧਰੀ ਸੋ ਇਹ ਨਿਰੰਤਰ ਦਸਾਂ ਪਾਤਸ਼ਾਹੀਆਂ ਦੇ ਸਰੂਪ ਅੱਜ ਸਾਡੀ ਅਗਵਾਈ ਪਵਿੱਤਰ ਗਰਵਾਣੀ ਕਰਦੀ ਆ ਹੁਣ ਅੱਜ ਸਾਨੂੰ ਇਹ ਵੀ ਦੇਖਣ ਦੀ ਲੋੜ ਆ ਕਿ ਸਤਗੁਰ ਜੀ ਦੀ ਪਵਿੱਤਰ ਗਰਬਾਣੀ ਅਨਸਾਰ ਜੀਵਨ ਵੀ ਜਿਉ ਰਹੇ ਆ ਸਤਗੁਰ ਜੀ ਦੀ ਗਰਬਾਣੀ ਗਾਇਨ ਕਰਨ ਦਾ ਫਲ ਬਹੁਤ ਵੱਡਾ ਮੈਂ ਇੱਕ ਦਿਨ ਕਥਾ ਸਰਮਣ ਕਰਦਾ ਸੀ ਕਿ ਇੱਕ ਬੱਚਾ ਜਿਹੜਾ ਬਿਲਕੁਲ ਇਨੋਸੈਂਟ ਮਹੀਨੇ 2 ਮਹੀਨੇ ਦਾ ਜਾਂ 10 ਦਿਨ ਦਾ 20 ਦਿਨ ਦਾ ਉਹਨੂੰ ਕੋਈ ਪਤਾ ਨਹੀਂ ਮਾਂ ਦਾ ਸੀਡ ਕੀ ਆ ਪਰ ਮਾਂ ਦਾ ਦੁੱਧ ਪੀ ਰਿਹਾ ਉਹਨੂੰ ਪਤਾ ਨਹੀਂ ਪਰ ਉਹ ਏਡਾ ਅਸਰ ਕਰਦੀ ਉਹਦੀ ਸਰੀਰਕ ਬਣਤਰ ਉਦੀ ਜਿਹੜੀ ਮਾਨਸਿਕ ਬੰਤਰ ਉਹਨੂੰ ਤਕੜਾ ਕਰਦੀ ਪਵਿੱਤਰ ਗਰਵਾਣੀ ਸਾਨੂੰ ਹਰ ਪੱਖ ਤੋਂ ਭਰਪੂਰ ਕਰਦੀ ਆ ਜਿਹੜਾ ਮਨੁੱਖ ਸਾਰੇ ਜ਼ਿੰਦਗੀ ਦੇ ਸੁੱਖ ਲੋੜਦਾ ਜਿਹੜਾ ਮਨੁੱਖ ਇਸ ਲੋਕ ਤੇ ਪ੍ਰਲੋਕ ਨੂੰ ਲੋੜਦਾ ਉਹ ਸਤਗੁਰੂ ਜੀ ਦੀ ਗਰਵਾਣੀ ਜੇ ਮਨੋਂ ਲਾ ਕੇ ਜੇ ਉਹ ਗਾਇਣ ਕਰਦਾ ਸਤਗੁਰੂ ਜੀ ਉੱਥੇ ਸਹਾਈ ਹੁੰਦੀ ਫਿਰ ਆਪਾਂ ਨੂੰ ਅੱਜ ਦੇਖਣ ਦੀ ਲੋੜ ਕੇ ਵਿਚਾਰ ਵੀ ਕਰੀਏ ਪਵਿੱਤਰ ਗਰਬਾਣੀ ਅਨਸਾਰ ਜ਼ਿੰਦਗੀ ਨੂੰ ਜਿਉਣ ਦਾ ਵੀ ਯਤਨ ਕਰੀਏ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਕਿੱਡੀ ਵੱਡੀ ਕਿਰਪਾ ਤੇ ਬਖਸ਼ਿਸ਼ ਮੈਂ ਦੇਖਦਾ ਹੁੰਨਾ ਕਿ ਜੇ ਇੰਨੇ ਬੰਦਿਆਂ ਦਾ ਪ੍ਰਬੰਧ ਲੰਗਰ ਦਾ ਕਰਨਾ ਹੋਵੇ ਤਾਂ ਸ਼ਾਇਦ ਪ੍ਰਬੰਧ ਢਿੱਲੇ ਪੈ ਜਾਣ ਪਰ ਪ੍ਰਬੰਧ ਢਿੱਲੇ ਨਹੀਂ ਪੈਂਦੇ ਸੰਗਤਾਂ ਭਵੇਂ ਵੱਧ ਘਟ ਜਾਣ ਇਹ ਗੁਰੂ ਦੀ ਬਖਸ਼ਿਸ਼ ਆ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਉਹ ਪਵਿੱਤਰ ਇੱਕ ਓੰਕਾਰ ਤੋਂ ਲੈ ਕੇ ਉਹ ਜਿਹੜੀ ਪਵਿੱਤਰ ਰਚਨਾ ਮੂਲ ਮੰਤਰ ਦੇ ਰੂਪ ਵਿੱਚ ਸਾਨੂੰ ਬਖਸ਼ਿਸ਼ ਕੀਤੀ ਉਹ ਪਾਵੇਂ ਸਾਡੀ 11ਵੇਂ ਜੋਤ ਪਰ ਸਤਗੁਰਾਂ ਜੀ ਦਾ ਗੌਰ ਸ਼ਬਦ ਅੱਜ ਵੀ ਸਾਡੀ ਜੋਗ ਅਗਵਾਈ ਕਰਕੇ ਸਾਨੂੰ ਉਹਨਾਂ ਬਚਨਾਂ ਦੇ ਉੱਤੇ ਪ੍ਰੇਰਨਾ ਵੀ ਮਿਲਦੀ ਆ ਕਿ ਸਤਗੁਰ ਜੀ ਦੀ ਗੁਰਬਾਣੀ ਨੂੰ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ ਜਿਨ੍ਹਾਂ ਨੇ ਪਾਈ ਫੇ ਗੈਣ ਕੀਤੀ ਉਹ ਪਰਮਗਤੀ ਦੀ ਪ੍ਰਾਪਤੀ ਕਰ ਗਏ ਸੋ ਮੈਂ ਜਿੱਥੇ ਸਤਗੁਰਾਂ ਦੇ ਅੱਜ ਪ੍ਰਕਾਸ਼ ਪੁਰਬ ਦੇ ਉੱਤੇ ਗੁਰੂ ਚਰਨਾ ਚ ਅਸਾਸ ਵੀ ਕਰਦਾ ਹਾਂ ਅਸੀਸ ਵੀ ਸਤਿਗੁਰੂ ਜੀ ਕੋਲੋਂ ਮੰਗੀਏ ਸਤਿਗੁਰੂ ਜੀ ਸਾਨੂੰ ਵੀ ਕਿਰਪਾ ਕਰਕੇ ਇਹ ਖੰਡੇ ਬਾਟੇ ਦੀ ਪੌੜ ਬਖਸ਼ਿਸ਼ ਕਰ ਪਵਿੱਤਰ ਗਰਮਾਣੀ ਦਾ ਨਿਤਨੇਮ ਬਖਸ਼ਿਸ਼ ਕਰ ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਿਸ਼ ਕਰ ਚਾਰ ਬੱਜਰ ਕਰਤਾਂ ਤੋਂ ਬਚਾ ਕੇ ਰੱਖੀ ਤੇ ਮੈਂ ਗੁਰੂ ਪੰਥ ਦੀ ਜਿਹੜਾ ਸਤਿਗੁਰੂ ਜੀ ਨੇ ਕਿਹਾ ਸੀ ਹੁਕਮ ਕਿ ਮੇਰੀ ਰੂਹ ਗੁਰੂ ਗ੍ਰੰਥ ਵਿੱਚ ਮੇਰਾ ਸਰੀਰ ਗੁਰੂ ਪੰਥ ਦੇ ਵਿੱਚ ਇਹਦੇ ਸੰਕਲਪ ਦੇ ਵਿੱਚ ਵੀ ਆਈਏ ਅੱਜ ਸਮਾਂ ਬੜਾ ਭਿਆਨਕਰ ਚੱਲ ਰਿਹਾ ਭਿਆਨਕਰ ਮੈਂ ਇਸ ਕਰਕੇ ਕਹਿ ਰਿਹਾ ਅੱਜ ਸਿੱਖ ਦਾ ਸਿੱਖੇ ਬੈਰੀ ਬਣਿਆ ਬੈਠਾ ਬਹੁਤ ਜ਼ੋਰ ਲਗਾਇਆ ਇੱਕ ਦੂਏ ਨੂੰ ਨੀਮਾ ਦਿਖਾਉਣ ਦਾ ਕਿਸੇ ਦੀ ਸੁਣਵਾਈ ਕਰਨ ਦੀ ਸ਼ਕਤੀ ਰਹਿਣੀ ਨਹੀਂ ਸੁਣਾਉਣ ਦੀ ਸ਼ਕਤੀ ਆ ਹਰ ਇੱਕ ਬੰਦਾ ਕਹਿੰਦਾ ਮੈਨੂੰ ਸੁਣ ਤੇ ਜੇ ਕੋਈ ਬੰਦਾ ਸੁਣਨਾ ਜਾਣਦਾ ਹੋਵੇ ਸੁਣਾ ਵੀ ਵਧੀਆ ਸਕਦਾ ਪਰ ਅੱਜ ਇਹ ਪਰਵਿਰਤੀ ਖਤਮ ਹੋ ਗਈ ਅੱਜ ਵਿਰੋਧੀਆਂ ਦਾ ਵੀ ਜ਼ੋਰ ਲੱਗਾ ਆ ਅੱਜ ਇਹ ਵੀ ਦੇਖਣਾ ਪਊ ਕਿ ਸਤਗੁਰੂ ਜੀ ਨੇ ਇਹ ਸਾਨੂੰ ਐਡੀ ਵੱਡੀ ਜਿਹੜੀ ਬਖਸ਼ਿਸ਼ ਦਿੱਤੀ ਸੀ ਇਹਨੂੰ ਬਾੜ ਦਾ ਬਿੰਗਾ ਨਹੀਂ ਹੋਣਾ ਪਰ ਕਈ ਵਾਰੀ ਸਮਾਂ ਉਹਦੇ ਵਿੱਚ ਖੜੋਤ ਕਰ ਜਾਂਦਾ ਗੁਰੂ ਸਾਹਿਬ ਕਿਰਪਾ ਕਰਨ ਆਪਾਂ ਸਾਰੇ ਦੇਖੋ ਮੈਂ ਤਾਂ ਅਕਸਰ ਕਹਿਣਾ ਹੁੰਨਾ ਆਹ ਤਖਤ ਦੁਨਿਆਵੀ ਆ ਸਾਰੀ ਦੁਨੀਆ ਦੇ ਮੁਲਕ ਅਮਰੀਕਾ ਕੈਨੇਡਾ ਇੰਗਲੈਂਡ ਬਰਟੇਨ ਜਿੰਨੇ ਵੀ ਆ ਉਹਨਾਂ ਦੇ ਆਪਣੇ ਤਖਤ ਨੇਗੇ ਉਹਨਾਂ ਦੀਆਂ ਰਾਜ ਸત્તા ਆ ਉਹਨਾਂ ਦੀਆਂ ਰਾਜਧਾਨੀਆਂ ਆ ਸਤਗੁਰ ਜੀ ਨੇ ਸਿੱਖ ਨੂੰ ਸ੍ਰੀ ਅਕਾਲ ਤਖਤ ਸਾਹਿਬ ਬਖਸ਼ਿਸ਼ ਕੀਤਾ ਕੋਈ ਸਿੱਖ ਇਸ ਧਰਤੀ ਦੇ ਉੱਤੇ ਪੂਰੇ ਮਨੁੱਖ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਕੋਈ ਗ੍ਰਹਿਤ ਕੋਈ ਵੱੱਜਰ ਗਲਤੀ ਕਰਦਾ ਸਤਗੁਰ ਜੀ ਨੇ ਕਿੱਡਾ ਵੱਡਾ ਸਿਧਾਂਤ ਬਖਸ਼ਿਸ਼ ਕੀਤਾ ਆਜਾ ਸ਼ਰਨ ਵਿੱਚ ਆਤਮ ਸਮਰਪਣ ਆ ਜਿਨ੍ਹਾਂ ਨੇ ਆਤਮ ਸਮਰਪਣ ਕੀਤਾ ਭਾਈ ਉਹ ਫੇ ਬਾਬਾ ਬੁੱਢਾ ਜੀ ਬਣ ਕੇ ਭਾਈ ਗੁਰਦਾਸ ਜੀ ਬਣ ਕੇ ਉਹ ਬਾਬਾ ਦੀਪ ਸਿੰਘ ਜੀ ਬਣ ਕੇ ਉਹ ਭਾਈ ਮਨੀ ਸਿੰਘ ਜੀ ਬਣ ਕੇ ਭਾਵੇਂ ਗੁਰੂ ਜੋਤ ਤੋਂ ਲਾਂਬੇ ਸੀ ਪਰ ਗੁਰੂ ਜੋਤ ਤੋਂ ਸੇਧ ਲੈ ਕੇ ਬਾਡੀਆਂ ਸ਼ਹੀਦੀਆਂ ਸਤਗੁਰ ਜੀ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀਆਂ ਆਓ ਸ੍ਰੀ ਅਕਾਲ ਤਖਤ ਦੇ ਪਵਿੱਤਰ ਸਿਧਾਂਤ ਤੇ ਨਤਮਸਤਕ ਹੋਈਏ ਉਹ ਸਿਧਾਂਤ ਕੀ ਆ ਉਹ ਸਿਧਾਂਤ ਸਤਗੁਰ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਸੀ ਕਿ ਕੌਮੀ ਏਕਤਾ ਦੇ ਵਿੱਚ ਵੀ ਇਕੱਤਰ ਹੋਈਏ ਕੌਮੀ ਏਕਤਾ ਦੀ ਅਗਵਾਈ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਰਦੇ ਆ ਤੇ ਅੱਜ ਬਹੁਤ ਵੱਡਾ ਜੋਰ ਲੱਗਾ ਆ ਕਿ ਜੇ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਦੇ ਉੱਤੇ ਮੈਂ ਹੁਣੇ ਗਿਆ ਸੀ ਚਾਰ-ਚਾਰ ਘੰਟੇ ਲੋਕ ਖੜੇ ਰਹਿੰਦੇ ਗਰਮੀ ਦੇ ਵਿੱਚ ਤੇ ਮੈਂ ਕਿੰਨਾ ਇਹਨਾਂ ਦੀ ਤਪੱਸਿਆ ਕਿੰਡੀ ਵੱਡੀ ਆ ਕਿ ਚਾਰ ਘੰਟੇ ਤੋਂ ਬਾਅਦ ਸੱਚਖੰਡ ਦੇ ਅੰਦਰ ਪ੍ਰਵੇਸ਼ ਕਰਕੇ 5-10-15 ਸਕਿੰਟ ਮਿਲਦੇ ਆ ਉੱਥੇ ਨਾਮ ਸਕਾਰ ਕਰਨ ਨੂੰ ਇਹ ਵੱਡੀ ਮੈਂ ਬਾਕੀ ਕਮਾਈਆਂ ਦਾ ਛੱਡ ਲਵਾਂ ਇੱਕ ਦਿਨ ਦੀ ਲਾਲਮਾ ਕਿੰਡੀ ਵੱਡੀ ਕਹਿ ਲੈਣਾ ਆ ਉਹਨਾਂ ਮਨੁੱਖਾਂ ਦੀ ਜਿਹੜੇ ਦੇਸ਼ ਤੇ ਵਿਦੇਸ਼ ਦੇ ਵਿੱਚੋਂ ਹਮੇਸ਼ਾ ਹੀ ਇਹ ਯਤਨ ਕਰਦੇ ਆ ਕਿ ਜਦੋਂ ਵੀ ਜਾਵਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਮੈਨੂੰ ਸਮਾਂ ਬਖਸ਼ਿਸ਼ ਕਰ ਤੇਰੇ ਮੈਂ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰ ਸਕਾਂ ਮੈਂ ਤੇਰੇ ਪਵਿੱਤਰ ਦਰ ਤੇ ਦੇਗ ਮੈਂ ਉਹ ਭੇਟ ਕਰ ਸਕਾਂ ਤੇਰੇ ਪਵਿੱਤਰ ਦਰ ਦੀ ਹਾਜ਼ਰੀ ਗੁਰਸ਼ਬਦ ਰਾਹੀਂ ਸਰਵਣ ਕਰ ਸਕਾਂ ਤੇਰੇ ਪਵਿੱਤਰ ਦਰ ਦੇ ਉੱਤੇ ਆ ਕੇ ਝੂਠੇ ਭਾਂਡੇ ਤੇਰੇ ਪਵਿੱਤਰ ਦਰ ਤੇ ਆ ਕੇ ਜੋੜੇ ਸਾਫ਼ ਕਰਾਂ ਮੈਂ ਆਪ ਲੰਗਰ ਦੇ ਵਿੱਚ ਸੇਵਾ ਕਰਾਂ ਭਾਈ ਜਿਨ੍ਹਾਂ ਨੇ ਇਹ ਕੀਤੀ ਉਹਨਾਂ ਦਾ ਮਨ ਫਿਰ ਨੀਮਾ ਹੋ ਗਿਆ ਮਤ ਵੱਡੀ ਹੋ ਗਈ ਉਹ ਪ੍ਰਾਪਤੀਆਂ ਕਰਕੇ ਇਸ ਧਰਤੀ ਤੋਂ ਗਏ ਆਓ ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਚ ਅਰਦਾਸ ਕਰੀਏ ਸਤਿਗੁਰ ਜੀ ਸਾਨੂੰ ਵੀ ਉਹ ਬੁੱਧ ਬਖਸ਼ਿਸ਼ ਕਰ ਗੁਰ ਸ਼ਬਦ ਸਾਡੀ ਅਗਵਾਈ ਕਰੇ ਤਾਂ ਕਿ ਜਿਹੜੀਆਂ ਇਹ ਤਪਦੀਆਂ ਰੂਹਾਂ ਮਾਨਸਿਕ ਤੌਰ ਤੇ ਨਿਰਬਲ ਹੋ ਚੁੱਕੀਆਂ ਮਾਨ ਜਿਹੜੀਆਂ ਕਾਮ ਕ੍ਰੋਧ ਮੋਹ ਲੋਹ ਹੰਕਾਰ ਦੇ ਵਿੱਚ ਗਰਸੀਆਂ ਆ ਇਨਾਂ ਨੂੰ 사ਤਗੁਰੂ ਜੀ ਠੰਡੇ ਠਾਰ ਕਰ ਫਿਰ ਇੱਕ ਸੁਰਤਾ ਦੇ ਵਿੱਚ ਆਈਏ ਵੱਡੀਆਂ ਪ੍ਰਾਪਤੀਆਂ ਹੋਣਗੀਆਂ ਮੈਂ ਧੰਨਵਾਦ ਕਰਦਾ ਸਿੰਘ ਸਾਹਿਬ ਗਿਆਨੀ ਰਵੀਰ ਸਿੰਘ ਜੀ ਦਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਮੁੱਖ ਗ੍ਰਾਂਤੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਉਹਨਾਂ ਦੇ ਨਾਲ ਗਿਆਨੀ ਗੁਰਮਿੰਦਰ ਸਿੰਘ ਜੀ ਜਿਹੜੇ ਸਾਡੇ ਸਿੰਘ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਜੀ ਦੇ ਗ੍ਰਾਂਤੀ ਉਹਨਾਂ ਦੇ ਨਾਲ ਬਹੁਤ ਹੀ ਸਤਿਕਾਰਯੋਗ ਸਿੱਖ ਪੰਥ ਦੀ ਦੇਖੋ ਕਈ ਵਾਰੀ ਅਸੀਂ ਐਮਆਈ ਸਟੇਜਾਂ ਦੇ ਉੱਤੇ ਇੱਕ ਦੂਏ ਨੂੰ ਕਹਿਣ ਲੱਗ ਪਈਦਾ ਦਮਦਮੀ ਟਕਸਾਲ ਦਾ ਦੇਖੋ ਇਤਿਹਾਸ ਕਿੱਡਾ ਵੱਡਾ ਕਿਹੜਾ ਇਤਿਹਾਸ ਆ ਦੇਖੋ ਨਿਗਾਹ ਮਾਰੋ ਹੁੰਦੇ ਲਈ ਦਸਾਂ ਪੈਰਾਂ ਤੇ ਜਾਣੇ ਉਰੇ ਬੁੰਗਾ ਸ਼ਹੀਦਾਂ ਦਾ ਉਹ ਧੰਨ ਧੰਨ ਬਾਬਾ ਦੀਪ ਸਿੰਘ ਜੀ ਪਹਿਲੇ ਸ਼ਹੀਦ ਜਿਨੇ ਦਮਦਮੀ ਟਕਸਾਲ ਦੇ ਉਹ ਮੁੰਡ ਰੱਖੀ ਨੀ ਰੱਖੀ ਕਿ ਜਿੱਥੇ ਸਤਗੁਰੂ ਜੀ ਦੀ ਕਿਰਪਾ ਪਵਿੱਤਰ ਗੁਰਬਾਣੀ ਨੂੰ ਸਤਗੁਰੂ ਜੀ ਨੇ ਉਹਨਾਂ ਕੋਲੋਂ ਕਲਮ ਨਾਲ ਅੰਕ ਬੰਦ ਕਰਾਇਆ ਉਹਦੇ ਨਾਲ ਗੁਰੂ ਰਾਮਦਾਸ ਪਾਤਸ਼ਾਹ ਦੇ ਦਰਦ ਹੀ ਹੋ ਰਹੀ ਬਿਆਦਮੀ ਨੂੰ ਵੀ ਸਹਾਰਿਆ ਨਹੀਂ ਇੱਥੇ ਆ ਕੇ ਸੀਸ ਭੇਟ ਕੀਤਾ ਫਿਰ ਅਮਰ ਸ਼ਹੀਦ ਪਾਈ ਬਾਬਾ ਗਰਬਖ ਸਿੰਘ ਜੀ ਜਿਨ੍ਹਾਂ ਦਾ ਬੁੰਗਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਪਿੱਛੇ ਆ ਉਹਨਾਂ ਨੇ ਇਸ ਸਥਾਨ ਲਈ ਵੱਡੀ ਸ਼ਹੀਦੀ ਪਾਈ ਆ ਮੌਜੂਦਾ ਮੁਖੀ ਜਿਹੜੇ ਸਾਡੇ ਜਿਹੜੇ ਸਾਡੀਆਂ ਅੱਖਾਂ ਦੇ ਸਾਹਮਣੇ ਸਾਰਾ ਕੁਝ ਉਹਨਾਂ ਦੇ ਵਿੱਚੋਂ 20ਵੀਂ ਸਦੀ ਦੇ ਮਹਾਨ ਸਿੱਖ ਜਿਨ੍ਹਾਂ ਨੂੰ ਬੜਾ ਵੱਡਾ ਮਾਣ ਪ੍ਰਾਪਤ ਹੋਇਆ ਲੋਕ ਮੌਤ ਤੋਂ ਦੌੜਦੇ ਆ ਉਹਨੇ ਮੌਤ ਨੂੰ ਦੀ ਪਰਵਾਹ ਨਹੀਂ ਕੀਤੀ ਸ਼ਹੀਦੀਆਂ ਪਾਈਆਂ ਆਪਨੇ ਪਾਈਆਂ ਉਹਨਾਂ ਦੇ ਨਾਲ ਜਿਹੜੇ ਗਰਸੇ ਹੋ ਸੀ ਨਾਮ ਦੇ ਰਸੀਏ ਉਹਨਾਂ ਨੇ ਵੀ ਸ਼ਹੀਦੀਆਂ ਪਾਈਆਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਵਾਲੇ ਇਹ ਵਿਰਾਸਤ ਆ ਦਮਦਮੀ ਟਕਸਾਲ ਦੀ ਤੇ ਮੌਜੂਦਾ ਮੁਖੀ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਪਿੰਡਰਾਵਾਲੇ ਜਿਹੜੇ ਦੇਸ਼ ਤੇ ਵਿਦੇਸ਼ ਦੇ ਵਿੱਚ ਆਪਾਂ ਗੱਲਾਂ ਕਰਦੀਆਂ ਬੜੀਆਂ ਸਖਾਲੀਆਂ ਹੁੰਦੀਆਂ ਇੱਕ ਦੂਏ ਦੇ ਚੁੰਡੀ ਵੱਢਣੀ ਬੜੀ ਸਖਾਲੀ ਹੁੰਦੀ ਆ ਪਰ ਮੈਂ ਦਾਤ ਦਿਨਾਂ ਸੰਤ ਬਾਬਾ ਹਰਨਾਮ ਸਿੰਘ ਜੀ ਦੇਸ਼ ਤੇ ਵਿਦੇਸ਼ ਦੇ ਵਿੱਚ ਗੁਰਨਾਨਕ ਦੇ ਪਾਤਸ਼ਾਹ ਦੇ ਪਵਿੱਤਰ ਸਿਧਾਂਤ ਨੂੰ ਪ੍ਰਚੰਡ ਕਰਦੇ ਆ ਜੇ ਵਿਦੇਸ਼ ਦੇ ਵਿੱਚ ਵੀ ਸਥਾਨ ਬਣਾਏ ਉੱਥੇ ਵੀ ਖੰਡੇ ਬਾਟੇ ਦੀ ਪੌਲ ਬਖਸ਼ਿਸ਼ ਕਰਦੇ ਆ ਸੋ ਉਹਨਾਂ ਦਾ ਚੇਚੇ ਤੌਰ ਤੇ ਧੰਨਵਾਦ ਕਰਦਾ ਆ ਬਾਬਾ ਬਰਜਿੰਦਰ ਸਿੰਘ ਜੀ ਰਾਣਾ ਸਾਹਿਬ ਵਾਲੇ ਮਹਾਪੁਰਖ ਰਾਣਾ ਸਾਹਿਬ ਸੰਪਰਦਾ ਵੀ ਜਿਹੜੀ ਸੰਤ ਬਾਬਾ ਈਸਰ ਸਿੰਘ ਜੀ ਦੀ ਬੜੀ ਵੱਡੀ ਕਮਾਈ ਸੀ ਉਥੇ ਗੁਰੂ ਸਾਹਿਬ ਨੇ ਏਡੀਆਂ ਬਖਸ਼ੀਆਂ ਤੇ ਕਿਰਪਾ ਕੀਤੀਆਂ ਹੁਣ ਮੈਂ ਅੱਗੇ ਪਿੱਛੇ ਇੱਕ ਦਿਨ ਵਰਸੀ ਤੇ ਗਿਆ ਸੀ ਕੁਝ ਸਿਸਟਮ ਉਹ ਨਹੀਂ ਐਪ ਦੇ ਰੂਪ ਦੇ ਵਿੱਚ ਆਪਣੇ ਸਾਡੇ ਲਾਂਚ ਕਰ ਰਹੇ ਆ ਮੋਬਾਈਲ ਦੇ ਉੱਤੇ ਵੀ ਢੀਂਡ ਸਾਹਿਬ ਦੇ ਦੂਏ ਮਹਾਪੁਰਸ਼ ਪਹੁੰਚੇ ਆ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਸਾਰੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਸਹਿਬਾਨ ਬਹੁਤ ਸਾਰੇ ਮੈਂਬਰ ਸਹਿਬਾਨ ਪਹੁੰਚੇ ਆ ਉਹਨਾਂ ਦਾ ਵੀ ਧੰਨਵਾਦ ਕਰਦਾ ਆਓ ਅੰਤ ਦੇ ਵਿੱਚ 16 17 ਤੇ 18 ਕੱਲ ਵੀ ਅਸੀਂ ਉੱਥੇ ਸੀ ਲੋਕ ਬਹੀਰਾਂ ਘੱਤ ਕੇ ਆ ਰਹੇ ਆ ਮੈਂ ਕਹਿੰਦਾ ਇਹ ਸਿੱਖ ਪੰਥ ਨੂੰ ਸਤਿਗੁਰ ਜੀ ਨੇ ਐਡਾ ਵੱਡਾ ਬਲ ਉਦਮ ਬਖਸ਼ ਕੀਤਾ ਸ਼ਤਾਬ ਦੀਆਂ ਨੂੰ ਵੱਡੇ ਪੱਦਰ ਤੇ ਮਨਾਉਂਦਾ ਪਰ ਮੈਂ ਇੱਕ ਬੇਨਤੀ ਕਰੂੰਗਾ ਮਨਾਉਣਾ ਵੀ ਆਪਾਂ ਪਰ ਕੁਝ ਬਸਾਉਣਾ ਵੀ ਆ ਬਸਾਉਣਾ ਕੀ ਆ ਗੁਰਸ਼ਬਦ ਨੂੰ ਹਿਰਦੇ ਵਿੱਚ ਬਸਾਉਣਾ ਬਾਤ ਪਿੱਤਰ ਗਰਬਾਣੀ ਦੇ ਲੜ ਲਾ ਕੇ ਆਪ ਵੀ ਪੜਨੀ ਗਾਇਨ ਕਰਨੀ ਤੇ ਚੱਲਣ ਦਾ ਯਤਨ ਕਰਨ ਤੇ ਦੂਸਰਿਆਂ ਨੂੰ ਵੀ ਪ੍ਰੇਰਨਾ ਕਰਨੀ ਇਹਨੀ ਬੇਨਤੀ ਕਰਕੇ ਤਿੰਨ ਦਿਨ ਲਗਾਤਾਰ 18 ਨੂੰ ਵੱਡੇ ਸਮਾਗਮ 17 ਨੂੰ ਮਹਾਨ ਨਗਰ ਕੀਰਤਨ ਉਸ ਤਰਜ ਦੇ ਉੱਤੇ ਕਿਵੇਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਗਾਗਰ ਲੈ ਕੇ ਉਸ ਪਵਿੱਤਰ ਧਰਤੀ ਤੋਂ ਸਤਗੁਰਾਂ ਦਾ ਇਸ਼ਨਾਨ ਕਰਾਉਂਦੇ ਸੀ ਉਹ ਨਗਰ ਕੀਰਤਨ ਤੇ 18 ਨੂੰ ਉਨੇ ਤਰੀਕ ਸਵੇਰ ਤੱਕ ਉਹ ਸਾਰੇ ਸਮਾਗਮ ਚੱਲਣਗੇ ਅੱਜ ਵੀ ਗੁਰਦਾ ਗੱਦੀ ਦੇਵਸੋਥੇ ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਨੂੰ ਗੁਰਦਾ ਗੱਦੀ ਉਸ ਪਵਿੱਤਰ ਗੋਇੰਦਵਾਲ ਦੀ ਧਰਤੀ ਤੇ ਸਤਗੁਰ ਜੀ ਨੇ ਬਖਸ਼ਿਸ਼ ਕੀਤੀ ਸੀ ਉੱਥੇ ਵੀ ਸਮਾਗਮ ਚੱਲ ਰਹੇ ਆ ਇੱਥੇ ਰਾਤ ਦੇ ਵੀ ਸਮਾਗਮ ਸਿਗੇ ਹੁਣ ਅੱਜ ਵੀ ਤੁਸੀਂ ਸਾਰਿਆਂ ਨੇ ਕਿਰਪਾ ਕੀਤੀ ਜਿੰਨੀਆਂ ਵੀ ਸ਼ਕਤੀਆਂ ਆਈਆਂ ਮੈਂ ਰੋਮ ਰੋਮ ਕਰਕੇ ਮੰਨਉ ਇਹਨਾਂ ਸਾਰੀਆਂ ਸ਼ਕਤੀਆਂ ਦੇ ਮੈਂ ਆ ਆ ਜੀ ਆ ਆਖਦਾ ਧੰਨਵਾਦ ਕਰਦਾ ਹਾਂ ਕਿਉਂਕਿ ਜਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਕਾਰਜ ਹੋਵੇ ਮਹਾਪੁਰਸ਼ ਅਚੇਚੇ ਤੌਰ ਦੇ ਉੱਤੇ ਸ਼ਮੂਲੀਅਤ ਨਹੀਂ ਕਰਦੇ ਮਾਤੜ ੜਾਰ ਕੇ ਦੇ ਸਿਰ ਤੇ ਵੀ ਹੱਥ ਰੱਖਦੇ ਆ ਗੁਰੂ ਸਾਹਿਬ ਕਿਰਪਾ ਕਰਨ ਐਵੇਂ ਮਾਨ ਸਤਕਾਰ ਸ਼੍ਰੋਮਣੀ ਅਕਾਲੀ ਦਲ ਤੇ ਮਹਾਪੁਰਸ਼ਾਂ ਦਾ ਬਣਿਆ ਰਹੇ ਇਹਨੂੰ ਤੋੜਨ ਦਾ ਬੜਾ ਯਤਨ ਕਰ ਰਹੇ ਆ ਪਰ ਟੁੱਟਣਾ ਨਹੀਂ ਕਿਉਂਕਿ ਪੀੜ੍ਹੀ ਜਿਹੜੀ ਗਾਠ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਸੀ ਇਹ ਏਡੀ ਮਜ਼ਬੂਤ ਆ ਇਹਨੂੰ ਤੋੜਨ ਵਾਲੇ ਟੁੱਟ ਗਏ ਪਰ ਇਹ ਜਿਹੜੀ ਗੰਡ ਕਮੇ ਨਹੀਂ ਟੁੱਟੀ ਐਵੇਂ ਹੀ ਚੱਲਣੀ ਬਹੁਤ ਬਹੁਤ ਧੰਨਵਾਦ